ਜਿਹੜਾ ਬੰਦਾ ਵਾਰ-ਵਾਰ ਜੁਰਮ ਕਰਨ ਦਾ ਆਦੀ ਹੈ, ਉਹਦੇ ਤੇ ਇਹ ਧਾਰਾ ਲਾਈ ਜਾਂਦੀ ਹੈ ਤੇ ਇਹਦੇ ਵਿੱਚ ਉਮਰ ਕੈਦ ਦੀ ਤੱਕ ਦੀ ਸਜ਼ਾ ਹੈਗੀ ਆ। ਤੋਂ ਲੋਹਾ, ਬਾਕੀ ਏਸੀ, ਸਿਲੰਡਰ, ਵਾਸ਼ਿੰਗ ਮਸ਼ੀਨ ਤੇ ਅਸੀਂ ਹੋਰ ਚੋਰੀ ਦਾ ਚੋਰੀ ਕੀਤਾ ਹੋਇਆ ਸਮਾਨ ਬਰਾਮਦ ਕੀਤਾ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਇਸ ਦੇ ਵਿੱਚ ਸਾਡੇ ਕੋਲ ਇੱਕ ਨਾ ਸੀਕ੍ਰੇਟ ਇਨਫੋਰਮੇਸ਼ਨ ਆਈ ਸੀਗੀ ਵੀ ਕੁਝ ਬੰਦੇ ਹੈਗੇ ਆ ਜੋ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਅਸੀਂ ਸਿਵਲ ਲਾਈਨ ਥਾਣੇ ਦੇ ਵਿੱਚ ਤੁਰੰਤ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕੀਤਾ ਕਰਕੇ ਐਸਐਚਓ ਸਿਵਲ ਲਾਈਨ ਤੇ ਉਹਨਾਂ ਦੀ ਟੀਮਸ ਹੈ, ਉਹਨਾਂ ਨੇ ਇਮੀਡੀਏਟਲੀ ਉਹ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਜੀ। ਤੇ ਅਸੀਂ ਉਹਦੇ ਵਿੱਚ ਪੰਜ ਬੰਦੇ ਗ੍ਰਿਫਤਾਰ ਕੀਤੇ ਨੇ ਜੀ, ਤੇ ਉਹਨਾਂ ਤੋਂ ਅਸੀਂ ਢਾਈ ਤਿੰਨ ਕੁਆਂਟਲ ਤਕਰੀਬਨ ਲੋਹਾ, ਬਾਕੀ ਏਸੀ, ਸਿਲੰਡਰ, ਵਾਸ਼ਿੰਗ ਮਸ਼ੀਨ ਤੇ ਅਸੀਂ ਹੋਰ ਚੋਰੀ ਦਾ ਚੋਰੀ ਕੀਤਾ ਹੋਇਆ ਸਮਾਨ ਬਰਾਮਦ ਕੀਤਾ।
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ? ਲਗਾਤਾਰ ਇਹ ਚੋਰੀ ਦੀ ਵਾਰਦਾਤਾਂ ਵੱਧਦੀ ਜਾ ਰਹੀ।
ਦੇਖੋ, ਇਹਦੇ ਵਿੱਚ ਅਸੀਂ ਇੱਕ ਤਾਂ ਹੁਣ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਜੀ। ਪੁਲਿਸ ਰਿਮਾਂਡ ਲੈ ਕੇ ਇਹਨਾਂ ਨੇ ਹੋਰ ਵੀ ਕੋਈ ਵਾਰਦਾਤਾਂ ਕੀਤੀਆਂ ਹੈਗੀਆਂ, ਉਹਨਾਂ ਬਾਰੇ ਵੀ ਪੁੱਛਗਿੱਛ ਕੀਤੀ ਜਾਊਗੀ ਜਾਂ ਹੋਰ ਸਮਾਨ ਦੀ ਰਿਕਵਰੀ ਕਰਵਾਈ ਜਾਊਗੀ। ਇਸ ਤੋਂ ਇਲਾਵਾ ਜਿਹੜੇ ਇਹਨਾਂ ਨਾਲ ਹੋਰ ਕਿਹੜੇ-ਕਿਹੜੇ ਬੰਦੇ ਹਨ, ਉਹਨਾਂ ਦਾ ਵੀ ਪਤਾ ਲਗਾਇਆ ਜਾਊਗਾ। ਤੇ ਇਸ ਤੋਂ ਇਲਾਵਾ ਇਹਨਾਂ ਦਾ ਅਸੀਂ ਅ, ਅ, ਜਿਹੜੇ ਸਾਬਕਾ ਰਿਕਾਰਡ ਪੜਤਾਲ ਅਸੀਂ ਦੇਖਿਆ ਸੀਗਾ, ਇਹਨਾਂ ਦੇ ਕੁਝ ਪੁਰਾਣੇ ਮੁਕੱਦਮੇ ਵੀ ਹਨ, ਤੇ ਇਹਨਾਂ ਤੇ ਵੀ ਅਸੀਂ ਹੁਣ ਬ- ਜਿਹੜੇ ਨਵੇਂ ਕਾਨੂੰਨ ਨੇ ਬੀਐਨਐਸ ਦੀ ਧਾਰਾ ਇੱਕ ਸੌ ਗਿਆਰਾਂ ਦਾ ਵੀ ਇਹਦੇ ਵਾਧਾ ਕੀਤਾ ਜਾਊਗਾ। ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇੱਕ ਆਰਗੇਨਾਈਜ਼ਡ ਕ੍ਰਾਈਮ ਹੈ, ਜਿਹੜਾ ਬੰਦਾ ਵਾਰ-ਵਾਰ ਜੁਰਮ ਕਰਨ ਦਾ ਆਦੀ ਹੈ, ਉਹਦੇ ਤੇ ਇਹ ਧਾਰਾ ਲਾਈ ਜਾਂਦੀ ਹੈ ਤੇ ਇਹਦੇ ਵਿੱਚ ਉਮਰ ਕੈਦ ਦੀ ਤੱਕ ਦੀ ਸਜ਼ਾ ਹੈਗੀ ਆ। ਤੋਂ ਸਾ- ਇਹੀ ਹੈ ਵੀ ਅਸੀਂ ਇਹ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।